ਡੇਢ ਲੱਖ ਦੇ ਵਿੱਚ ਬਾਈ ਜੀ ਯੂ ਐਸ ਦਾ ਸਟੱਡੀ ਵੀਜ਼ਾ ਹੈ।
ਅੱਛਾ ਜੀ।
ਅਮਰੀਕਾ ਦੇ ਸਟੱਡੀ ਵੀਜ਼ੇ ਦਾ ਜਿੰਨਾ ਫਾਈਲ ਲਾਉਣ ਤੋਂ ਲੈ ਕੇ ਇੰਟਰਵਿਊ ਦੇ ਗੇਟ ਤੱਕ, ਅਮਰੀਕਾ ਦੇ ਵਿੱਚ ਭਾਵੇਂ ਆਪਾਂ ਸਟੱਡੀ ਵੀਜ਼ਾ ਲਾਈਏ, ਭਾਵੇਂ ਲਾਈਏ ਟੂਰਿਸਟ ਵੀਜ਼ਾ, ਇੰਟਰਵਿਊ ਹੁੰਦੀ ਹੈ।
ਹੂੰ ਜੀ। ਹੂੰ ਓ ਠੀਕ ਹੈ ਜੀ।
ਇੰਟਰਵਿਊ ਦੇ ਗੇਟ ਤੱਕ ਦਾ ਟੋਟਲ ਖਰਚਾ ਹੀ ਬੰਦੇ ਦਾ ਡੇਢ ਲੱਖ ਹੈ।
ਅੱਛਾ ਜੀ।
ਉਹਦੇ ਵਿੱਚ ਹੀ ਫੰਡ ਸ਼ੋ ਹੁੰਦੇ ਨੇ, ਉਹਦੇ ਵਿੱਚ ਹੀ ਸਰਵਿਸ ਫੀਸ, ਐਮਬੈਸੀ ਫੀਸ, ਜਿਹੜੀ ਡੇਟ ਤੁਸੀਂ ਕਿਤੋਂ ਸੁਣੀ ਵੀ ਬਲੈਕ 'ਚ ਬੁੱਕ ਹੁੰਦੀ ਹੈ ਜਾਂ ਕੁਛ ਵੀ ਹੈ, ਉਹ ਸਾਰੀਆਂ ਚੀਜ਼ਾਂ ਦਾ ਕੁੱਲ ਖਰਚਾ ਹੀ ਡੇਢ ਲੱਖ ਰੁਪਏ ਆਪਾਂ ਲੈਣਾ।
ਹੂੰ ਹੂੰ ਕੁੱਲ ਖਰਚਾ ਹੀ ਡੇਢ ਲੱਖ ਆ, ਫਿਰ ਬਾਕੀ ਤਾਂ ਉਹੀ ਡਰਾਈ ਜਾਂਦੇ ਨੇ ਵੀ ਡੇਟ ਦੇ ਵੀ ਦੋ ਲੱਖ ਲੱਗੂਗਾ ਜੀ, ਐਂ ਹੋਊਗਾ, ਬਾਹ ਹੋਊਗਾ ਨਾ ਜੀ।
ਕੁੱਲ ਖਰਚਾ ਡੇਢ ਲੱਖ, ਬਿਲਕੁਲ। ਹਾਂ ਜੀ, ਕੋਈ ਪੱਚੀ ਹਜ਼ਾਰ ਰੇਟ ਬੁੱਕ ਕਰਨ ਦਾ, ਕੋਈ ਕਿਵੇਂ ਕਿਵੇਂ ਆਪਦਾ ਕਰੀ ਜਾਂਦੇ ਨੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ। ਅੱਜ ਦੀ ਵੀਡੀਓ, ਜੇ ਤੁਸੀਂ ਵਿਦੇਸ਼ 'ਚ ਪੜ੍ਹਨਾ, ਖਾਸ ਕਰਕੇ ਅਮਰੀਕਾ 'ਚ, ਬਹੁਤ ਘੱਟ ਪੈਸੇ ਲਾਉਣੇ ਨੇ, ਘੱਟ ਇੰਨੇ ਕੁ ਵੀ ਡੇਢ ਕੁ ਲੱਖ ਦੇ ਵਿੱਚ ਤੁਹਾਡਾ ਵੀਜ਼ਾ ਲੱਗ ਜੂਗਾ, ਉਸ ਸੰਬੰਧੀ ਹੈਗੀ। ਵੀਡੀਓ ਨਾਲ ਜੁੜ ਜਿਓ, ਬਹੁਤਾ ਸਮਾਂ ਤੁਹਾਡਾ ਲੈਂਦੇ ਨਹੀਂ, ਪਰ ਜਾਣਕਾਰੀ ਪੂਰੀ ਘੈਂਟ ਵੀ ਹੋਊਗੀ ਤੇ ਸਾਫ਼ ਸੁਥਰਾ ਕੰਮ ਹੋਊਗਾ। T A T immigration Bahadurgarh Patiala 'ਚ ਖੜ੍ਹੇ ਆ, ਵੀਰ ਨਿਰਮਾਨ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਬਾਗੋ ਬਾਗ ਬਾਗੋ ਬਾਗ, ਤੁਸੀਂ ਦੱਸੋ?
ਸਿਹਤਾਂ ਠੀਕ ਨੇ ਜੀ? ਸੱਚੀਓ ਭੇਜ ਦੋਗੇ ਡੇਢ ਲੱਖ 'ਚ?
ਐਨ ਹਾਂਜੀ ਬਾਈ ਜੀ, ਪੱਕਾ ਹੰਡਰਡ ਪਰਸੈਂਟ ਐਨ ਗਰੰਟੀ ਲਿਖ ਕੇ ਜੀ, ਬਿਲਕੁਲ ਇੱਕ ਨੰਬਰ ਕੰਮ ਜੀ।
ਪੱਕਾ ਗਰੰਟੀ ਜੀ? ਐ ਸਾਫ਼ ਸੁਥਰਾ ਕੰਮ ਹੋਊਗਾ ਜੀ? ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ, ਕੀ ਕੀ ਪ੍ਰੋਸੈਸ ਹੈ ਜੀ?
ਡੇਢ ਲੱਖ ਦੇ ਵਿੱਚ ਬਾਈ ਜੀ ਯੂ ਐਸ ਦਾ ਸਟੱਡੀ ਵੀਜ਼ਾ ਹੈ।
ਅੱਛਾ ਜੀ।
ਅਮਰੀਕਾ ਦੇ ਸਟੱਡੀ ਵੀਜ਼ੇ ਦਾ ਜਿੰਨਾ ਫਾਈਲ ਲਾਉਣ ਤੋਂ ਲੈ ਕੇ ਇੰਟਰਵਿਊ ਦੇ ਗੇਟ ਤੱਕ, ਅਮਰੀਕਾ ਦੇ ਵਿੱਚ ਭਾਵੇਂ ਆਪਾਂ ਸਟੱਡੀ ਵੀਜ਼ਾ ਲਾਈਏ, ਭਾਵੇਂ ਲਾਈਏ ਟੂਰਿਸਟ ਵੀਜ਼ਾ, ਇੰਟਰਵਿਊ ਹੁੰਦੀ ਹੈ।
ਹੂੰ ਜੀ। ਹੂੰ ਓ ਠੀਕ ਹੈ ਜੀ।
ਇੰਟਰਵਿਊ ਦੇ ਗੇਟ ਤੱਕ ਦਾ ਟੋਟਲ ਖਰਚਾ ਹੀ ਬੰਦੇ ਦਾ ਡੇਢ ਲੱਖ ਹੈ।
ਅੱਛਾ ਜੀ।
ਉਹਦੇ ਵਿੱਚ ਹੀ ਫੰਡ ਸ਼ੋ ਹੁੰਦੇ ਨੇ, ਉਹਦੇ ਵਿੱਚ ਹੀ ਸਰਵਿਸ ਫੀਸ, ਐਮਬੈਸੀ ਫੀਸ, ਜਿਹੜੀ ਡੇਟ ਤੁਸੀਂ ਕਿਤੋਂ ਸੁਣੀ ਵੀ ਬਲੈਕ 'ਚ ਬੁੱਕ ਹੁੰਦੀ ਹੈ ਜਾਂ ਕੁਛ ਵੀ ਹੈ, ਉਹ ਸਾਰੀਆਂ ਚੀਜ਼ਾਂ ਦਾ ਕੁੱਲ ਖਰਚਾ ਹੀ ਡੇਢ ਲੱਖ ਰੁਪਏ ਆਪਾਂ ਲੈਣਾ।
ਹੂੰ ਹੂੰ ਕੁੱਲ ਖਰਚਾ ਹੀ ਡੇਢ ਲੱਖ ਆ, ਫਿਰ ਬਾਕੀ ਤਾਂ ਉਹੀ ਡਰਾਈ ਜਾਂਦੇ ਨੇ ਵੀ ਡੇਟ ਦੇ ਵੀ ਦੋ ਲੱਖ ਲੱਗੂਗਾ ਜੀ, ਐਂ ਹੋਊਗਾ, ਬਾਹ ਹੋਊਗਾ ਨਾ ਜੀ।
ਕੁੱਲ ਖਰਚਾ ਡੇਢ ਲੱਖ, ਬਿਲਕੁਲ। ਹਾਂ ਜੀ, ਕੋਈ ਪੱਚੀ ਹਜ਼ਾਰ ਰੇਟ ਬੁੱਕ ਕਰਨ ਦਾ, ਕੋਈ ਕਿਵੇਂ ਕਿਵੇਂ ਆਪਦਾ ਕਰੀ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ। ਤੇ ਜਿਹੜੀ ਯੂਨੀਵਰਸਿਟੀਆਂ ਦੀ ਫੀਸ ਆ, ਉਸ ਤੋਂ ਬਾਅਦ ਸਟਾਰਟ ਹੁੰਦੀ ਹੈ ਮੇਰੇ ਖਿਆਲ 'ਚ ਨਾ ਜੀ?
ਅਮਰੀਕਾ 'ਚ ਕੀ ਹੈ ਬਾਈ ਜੀ, ਵੀਜ਼ਾ ਆਉਣ ਤੋਂ ਬਾਅਦ 'ਚੋਂ ਜਿਹੜੀ ਯੂਨੀਵਰਸਿਟੀ ਦੀ ਫੀਸ ਹੈ, ਆਪਾਂ ਅਮਰੀਕਾ ਜਾ ਕੇ ਕਿਸ਼ਤਾਂ 'ਚ ਵੀ ਭਰ ਸਕਦੇ ਹਾਂ ਅਤੇ ਇੱਥੋਂ ਭਰ ਕੇ ਵੀ ਜਾ ਸਕਦੇ ਹਾਂ।
ਹੂੰ
ਉਹ ਡਿਪੈਂਡ ਕਰਦਾ ਆਪਾਂ ਕਿਹੜੀ ਯੂਨੀਵਰਸਿਟੀ ਜਾਣਾ ਹੈ।
ਠੀਕ ਹੈ ਜੀ। ਓਕੇ ਜੀ। ਅੱਛਾ, ਇੱਕ ਸਵਾਲ ਛੋਟਾ ਜਿਹਾ ਹੋਰ ਆ ਜੀ।
ਹੂੰ
ਮੰਨ ਲਓ ਵੀ ਬੱਚੇ ਦਾ ਵੀਜ਼ਾ ਲੱਗ ਗਿਆ, ਪੜ੍ਹਨ ਵੀ ਚਲਿਆ ਗਿਆ, ਉਹਨੂੰ ਕੰਮ ਕਰਨ ਦਾ ਵੀ ਥੋੜ੍ਹਾ ਮੋਟਾ ਸਮਾਂ ਮਿਲਦਾ ਜੀ?
ਯੂਨੀਵਰਸਿਟੀ ਵੱਲੋਂ ਬਾਈ ਜੀ ਚੌਵੀ ਘੰਟੇ ਅਲਾਓ ਹੁੰਦੇ ਨੇ, ਕੰਮ ਕਰ ਸਕਦਾ।
ਓਕੇ ਜੀ। ਠੀਕ ਹੈ ਜੀ।
ਬਾਕੀ ਇਹ ਕੋਈ ਦੱਸਣ ਦੀ ਗੱਲ ਤਾਂ ਹੈ ਨਹੀਂ, ਤੁਹਾਨੂੰ ਪਤਾ ਵੀ ਜਦੋਂ ਕੁ ਆਪਾਂ ਨੂੰ ਜਿੰਨਾ ਕੁ ਦਾਅ ਲੱਗਦਾ ਨਾ ਜੀ, ਸਾਰੇ ਹੀ ਲਾਈ ਜਾਂਦੇ ਨੇ, ਸਾਰੇ ਕੰਮ ਕਰੀ ਜਾਂਦੇ ਨੇ।
ਸਾਰੇ ਲਾਉਂਦੇ ਨੇ। ਬਿਲਕੁਲ ਬਿਲਕੁਲ। ਮੰਨ ਲਓ ਖਰਚੇ ਖੁਰਚੇ ਬਾਅਦ ਚ ਆਪਣੇ ਫੀਸਾਂ ਫੂਸਾਂ ਉਹ ਕੱਢ ਸਕਦਾ ਹੈਗਾ, ਹਨਾ ਜੀ।
ਹਾਂਜੀ, ਕੱਢੀ ਜਾਂਦਾ ਬਾਈ ਜੀ ਸਭ ਬਾਈ ਜੀ, ਬੜੇ ਆਰਾਮ ਨਾਲ।
ਲੈ ਮਿੱਤਰੋ, ਬਹੁਤੀ ਜਾਣਕਾਰੀ ਜੇ ਲੈਣੀ ਆ ਤਾਂ ਬਹਾਦਰਗੜ੍ਹ ਆ ਜਾਓ ਤੁਸੀਂ, ਸੀਲ ਰੋਡ ਹੈ ਨਾ ਜੀ ਇਹ?
ਹਾਂਜੀ, ਸੀਲ ਰੋਡ।
ਸੀਲ ਰੋਡ ਤੇ ਟੀ ਏ ਟੀ ਇਮੀਗ੍ਰੇਸ਼ਨ ਬਹੁਤ ਪੁਰਾਣਾ ਗਾ ਤੇ ਬਿਲਕੁਲ ਨਾਮੀ ਹੈਗਾ। ਕੋਈ ਬੰਦਾ ਕਿਤੋਂ ਵੀ ਪੁੱਛ ਸਕਦਾ ਵੀ ਇਹਨਾਂ ਨੇ ਕਦੇ ਕਿਸੇ ਨਾਲ ਗਲਤ ਤਾਂ ਨਹੀਂ ਕੀਤਾ, ਕੋਈ ਨਹੀਂ ਕਹੂਗਾ ਵੀ ਸਾਡੇ ਨਾਲ ਹੋਇਆਗਾ। ਹਰੇਕ ਬੰਦਾ ਕਹੂਗਾ ਵੀ ਯਾਰ ਸਾਫ਼ ਸੁਥਰਾ ਜਿਹਾ ਗੱਲ ਆ ਗਈ, ਇਹ ਤਾਂ।